ਦੇਖੋ, ਧੰਨ ਧੰਨ ਬਾਬਾ ਦੀਪ ਸਿੰਘ ਦਾ ਦਿਨ ਹੈ, ਜਨਮ ਦਿਨ ਤੇ ਬਹੁਤ ਬਹੁਤ ਸਾਰੇ ਪੰਜਾਬ ਨੂੰ ਮੁਬਾਰਕਾਂ ਤੇ ਪ੍ਰਮਾਤਮਾ ਦੇ ਬੜੇ ਹਰ ਸਾਲ ਬਾਅਦ ਇਹ ਦਿਨ ਆਉਂਦਾ ਤੇ ਬੜੀ ਖੁਸ਼ੀ ਦੇ ਤਿਉਹਾਰ ਵਾਂਗ ਮਨਾਈਦਾ ਤੇ ਅਰਦਾਸ ਕਰਦੇ ਆ ਗੁਰੂ ਮਹਾਰਾਜ ਅੱਗੇ, ਅੱਜ ਸਾਰਾ ਦਿਨ ਇਹ ਖੁਸ਼ੀਆਂ ਭਰਿਆ ਹੋਵੇ ਤੇ ਪ੍ਰਮਾਤਮਾ ਸਭ ਦੇ ਉੱਤੇ ਮਿਹਰ ਦਾ ਹੱਥ ਰੱਖੇ ਤੇ ਬਾਬਾ ਦੀਪ ਸਿੰਘ ਦੀ ਦਇਆ ਰਵੇ ਤਾਂ ਕਿ ਪੰਜਾਬ ਦਾ ਜਿਹੜਾ ਸਾਡਾ ਹਿੰਦੁਸਤਾਨ ਹੈ ਖੁਸ਼ਹਾਲ ਰਵੇ।
ਧੰਨ ਧੰਨ ਸ੍ਰੀ ਅ, ਬਾਬਾ ਦੀਪ ਸਿੰਘ ਜੀ ਦਾ ਅ, ਜਨਮ ਦਿਹਾੜਾ ਹੈ। ਮੈਂ ਸਾਰੇ ਹੀ ਇਲਾਕਾ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਇਸ ਖੁਸ਼ੀ ਦੇ ਮੌਕੇ ਤੇ ਬਹੁਤ ਬਹੁਤ ਵਧਾਈ ਦਿੰਦਾ ਔਰ ਉੱਥੇ ਬਾਬਾ ਜੀ ਦੇ ਚਰਨਾਂ 'ਚ ਬੇਨਤੀ ਕਰਦੇ ਹਾਂ ਕਿ ਬਾਬਾ ਜੀ, ਇਸੇ ਤਰੀਕੇ ਸਾਡੇ ਤੇ ਆਸ਼ੀਰਵਾਦ ਰੱਖੋ ਔਰ ਅਸੀਂ ਹਮੇਸ਼ਾ ਹੀ ਤੁਹਾਡਾ ਗੁਣਗਾਨ ਕਰਦੇ ਰਹੀਏ।
ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਨ ਦੀਆਂ ਸਮੂਹ ਸਾਧ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ। ਅੱਜ ਜੋ ਗੁਰਦੁਆਰਾ ਸਾਹਿਬ ਤੋਂ ਨਗਰ ਕੀਰਤਨ ਦੇ ਰੂਪ ਵਿੱਚ ਸੰਗਤਾਂ ਆ ਰਹੀਆਂ, ਅਸੀਂ ਇੱਥੇ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਬਾਬਾ ਦੀਪ ਸਿੰਘ ਜੀ ਜੋ ਹੈ ਉਹ ਇੱਕ ਅਮਰ ਸ਼ਹੀਦ ਸੀ। ਮੈਂ ਇੱਥੇ ਆਉਣ ਤੇ ਸਾਰੀ ਸੰਗਤ ਦਾ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਆਗਮਨ ਪੁਰਬ ਮਨਾਇਆ ਜਾ ਰਿਹਾ ਹੈ ਤੇ ਸੰਗਤਾਂ ਵਿੱਚ ਬਹੁਤ ਉਤਸ਼ਾਹ ਹੈ, ਜਿਹਦੇ 'ਚ ਹਰੀ ਕਰਤਾਰ ਕਲੋਨੀ, ਚੀਮਾ ਕਲੋਨੀ ਦੀ ਸਾਰੀ ਸੰਗਤ ਹੈ। ਵਾਕਈ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ, ਇਹਨਾਂ ਦੀ ਮਹਾਨਤਾ ਤੋਂ ਆਪਾਂ ਸਾਰੇ ਜਾਣੂ ਆ। ਜਿਨ੍ਹਾਂ ਨੇ ਇਹਨਾਂ ਦਾ ਨਾਮ ਲਿੱਤਾ ਹੈ, ਉਹਨੂੰ ਧੁਰ ਪ੍ਰਮਾਤਮਾ ਦੇ ਦਰਸ਼ਨ ਹੋਏ ਨੇ, ਉਹਨਾਂ ਦੇ ਅੰਗ ਸੰਗ ਹਮੇਸ਼ਾ ਸਹਾਈ ਹੁੰਦੇ ਨੇ, ਉਹਨਾਂ ਦੇ ਸਾਰੇ ਦੁੱਖ ਕੱਟੇ ਜਾਂਦੇ ਨੇ। ਤੇ ਅੱਜ ਸੰਗਤਾਂ ਦਾ ਉਤਸ਼ਾਹ ਦੇਖ ਕੇ ਦੁਬਾਰਾ ਦੀਵਾਲੀ ਵਰਗਾ ਮਾਹੌਲ ਜਿਹੜਾ ਅੱਜ ਬਣਿਆ ਹੋਇਆ ਵੈ। ਤੇ ਮੈਂ ਸਾਰੇ ਦੇਸ਼ ਵਾਸੀਆਂ ਨੂੰ ਗਣਤੰਤਰ ਦਿਵਸ ਤੇ ਗੁਰਪੁਰਬ ਦੀ ਲੱਖ ਲੱਖ ਵਧਾਈ ਦਿੰਦਾ ਜੀ।